ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੇਲ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਸ਼ਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤੇ ਜਦੋਂ ਸਮੁੱਚੇ ਸੰਸਾਰ ਦੇ ਵਿੱਚ ਆਮ ਆਦਮੀ ਪਾਰਟੀ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੂੰ ਜਦੋਂ ਥੂ ਥੂ ਹੋਣ ਲੱਗ ਪਈ, ਤੇ ਉਦੋਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਠੀਕ ਹੈ ਤੇ ਇਹ ਨਹੀਂ ਕਰਨ ਦਿੰਦੇ। ਔਰ ਮੀਟਿੰਗ 'ਚ ਤੁਸੀਂ ਆਪ ਨਹੀਂ ਰਿਪਰੈਜ਼ੈਂਟੇਸ਼ਨ ਕੀਤੀ ਹੈ, ਅਗਵਾਈ ਕੀਤੀ ਕੋਈ ਨਹੀਂ ਹੈ।
ਪਹਿਲੀ ਤਾਂ ਗੱਲ ਇਹ ਆ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਨਾਲ ਖੜੀ ਆ। ਅਸੀਂ ਬਿਲਕੁਲ ਵੀ ਪੰਜਾਬ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ।
ਤੇ ਦੂਜੇ ਤੇ ਇਲਜ਼ਾਮ ਲਗਾਉਂਦੇ। ਕੱਲ ਸਾਡਾ ਦਫ਼ਤਰ ਘੇਰਨ ਦੀ ਕੋਸ਼ਿਸ਼ ਕੀਤੀ, ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪੁੱਛਣਾ ਚਾਹੁੰਦਾ ਅਰੋੜਾ ਸਾਹਿਬ, ਮੈਂ ਪੁੱਛਣਾ ਚਾਹੁੰਦਾ ਇੱਥੇ ਦੇ ਐਮਐਲਏ ਸਾਹਿਬ, ਸੀਐਮ ਸਾਹਿਬ, ਜਦੋਂ ਰੇਲਵੇ ਸਟੇਸ਼ਨ ਬਣ ਰਿਹਾ ਸੀ ਕੇਂਦਰ ਸਰਕਾਰ ਨੇ, ਤੇ ਅੱਜ ਤੁਸੀਂ ਉੱਥੇ ਝੂਠ ਬੋਲ ਕੇ ਮੋਹਰ ਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਏਅਰਪੋਰਟ ਬਣਨ ਲੱਗਾ ਸੀਗਾ ਤੇ ਤੁਸੀਂ ਉੱਥੇ ਮੋਹਰ ਲਾਉਣ ਦੀ ਕੋਸ਼ਿਸ਼ ਕੀਤੀ। ਜਿੰਨੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਆ, ਐਲੀਵੇਟਡ ਰੋਡ ਜਿਹਦੇ ਥੱਲੇ ਆਪਾਂ ਖੜੇ ਸ਼ਰਮਾ ਜੀ, ਇਹ ਵੀ ਕੇਂਦਰ ਸਰਕਾਰ ਦੀ ਦੇਣ ਆ ਸਮਾਰਟ ਸਿਟੀ ਦੇ ਵਿੱਚ।
ਦੂਜੀ ਗੱਲ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹ ਮੁੱਖ ਮੰਤਰੀ ਨਹੀਂ, ਝੂਠ ਤੇ ਡਰਾਮੇ ਦੀ ਫੈਕਟਰੀ ਬਣ ਚੁੱਕਿਆ।
ਝਾੜੂ ਪਾਰਟੀ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਝਾੜੂ ਮਾਰਨਾ ਚਾਹੀਦਾ। ਜਦੋਂ ਬੀਬੀਐਮ ਦੀ ਮੀਟਿੰਗ ਸੀ, ਭਾਖੜਾ ਬਿਆਸ ਦੀ ਮੀਟਿੰਗ ਸੀਗੀ, ਉਸ ਮੀਟਿੰਗ 'ਚ ਸਰਕਾਰ ਨੇ ਆਪਣੇ ਨੁਮਾਇੰਦਗੇ ਭੇਜਣੇ ਹੁੰਦੇ ਆ, ਆਪਣੀ ਅਗਵਾਈ ਕਰਨੀ ਹੁੰਦੀ ਆ, ਆਪਣੇ ਹੱਕ ਮੰਗਣੇ ਹੁੰਦੇ ਆ। ਉੱਥੇ ਕਹਿਣਾ ਚਾਹੀਦਾ ਸਾਡਾ ਹੱਕ ਇੱਥੇ ਰੱਖ, ਪਰ ਉਸ ਹੱਕ ਲੈਣ ਦੇ ਵਿੱਚ ਫੇਲ ਹੋਏ ਆ। ਝਾੜੂ ਪਾਰਟੀ ਝੂਠ ਨੂੰ ਹਮੇਸ਼ਾ ਸੱਚ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਥੋੜੇ ਦਿਨ ਲਈ, ਇੱਕ ਦੋ ਦਿਨ ਲਈ ਤਾਂ ਝੂਠ ਚੱਲ ਜਾਂਦਾ, ਪਰ ਜ਼ਿਆਦਾ ਲੰਬਾ ਨਹੀਂ ਚੱਲਦਾ।
ਇਕੱਠੇ ਹੋਏ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਰੇ ਕਾਰਜਕਰਤਾ ਵੀਰ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਉਹ ਸ਼ਰਾਬੀ ਦਾ ਜਿਹਨੇ ਪੰਜਾਬ ਨੂੰ ਬਰਬਾਦੀ ਦੀ ਕਗਾਰ ਤੇ ਲੈ ਕੇ ਆਇਆ ਔਰ ਜਿਹਦੇ ਨਾਲ ਦੇ ਉਹਦੇ ਸਹਿਯੋਗੀ ਉਹ ਤੋਂ ਵੀ ਦੋ ਹੱਦਾਂ ਪਾਰ ਕਰ ਗਏ। ਔਰ ਇਹ ਕਸੂਰ ਤੁਸੀਂ ਕਰੋ ਔਰ ਨਾਮ ਬਲੇਮ ਕਿਸੇ ਦੂਸਰੇ ਦਾ ਲਾਓ। ਜਿਸ ਢੰਗ ਦੇ ਨਾਲ ਇਹਨਾਂ ਨੇ ਕੱਲ ਕਰਤੂਤ ਕੀਤੀ, ਕਿਹਾ ਜਾਂਦਾ ਸੀ ਬਦਮਾਸ਼ਾਂ ਦੀ ਪਾਰਟੀ, ਚੋਰਾਂ ਠੱਗਾਂ ਦੀ ਪਾਰਟੀ, ਝੂਠਿਆਂ ਦੀ ਪਾਰਟੀ, ਕੱਲ੍ਹ ਇਹਨਾਂ ਨੇ ਸਾਬਤ ਕਰਤਾ ਜਿਸ ਢੰਗ ਦੇ ਨਾਲ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਬੀਤੇ ਕੱਲ ਆਮ ਆਦਮੀ ਪਾਰਟੀ ਵੱਲੋਂ BJP ਦਫ਼ਤਰ ਘੇਰਿਆ ਗਿਆ ਸੀਗਾ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਤੇ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ ਗਿਆ ਸੀਗਾ। ਤੇ ਅੱਜ ਡੀਸੀ ਦਫ਼ਤਰ ਦੇ ਬਾਹਰ BJP ਵਾਲਿਆਂ ਨੇ ਜਿਹੜੇ ਹੈਗਾ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਗੱਲਬਾਤ ਕਰਨ ਵਾਸਤੇ BJP ਦੇ ਸੀਨੀਅਰ ਆਗੂ ਪ੍ਰਵੀਨ ਬਾਂਸਲ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਅੱਜ ਦਾ ਮੁੱਦਾ ਹੈਗਾ ਹੈ? ਤੁਸੀਂ ਅੱਜ ਆਏ ਹੋ, ਪਾਣੀਆਂ ਦਾ ਮੁੱਦਾ ਬਹੁਤ ਭਖ ਚੁੱਕਿਆ ਹੈ ਤੇ ਇਹ ਆਮ ਆਦਮੀ ਪਾਰਟੀ ਤੇ BJP ਆਹਮੋ ਸਾਹਮਣੇ ਹੈ।
ਦੇਖੋ, BJP ਤੇ ਆਮ ਆਦਮੀ ਦੀ ਸਾਹਮਣੇ ਵਾਲਾ ਦਾ ਕੋਈ ਸਵਾਲ ਨਹੀਂ ਹੈਗਾ। ਜਿਹੜੀਆਂ ਗਲਤੀਆਂ ਭਗਵੰਤ ਮਾਨ ਨੇ ਕੀਤੀਆਂ, ਜਿਹੜੀਆਂ ਗਲਤੀਆਂ ਆਪ ਦੀ ਸਰਕਾਰ ਨੇ ਕੀਤੀਆਂ, ਜਿਹੜੀਆਂ ਇਹਨਾਂ ਦੇ ਨਲਾਇਕ ਮੰਤਰੀਆਂ ਨੇ ਕੀਤੀਆਂ, ਅਸੀਂ ਤਾਂ ਉਹ ਜਿਹੜਾ ਗਲਤੀਆਂ ਦਾ ਨੁਕਸਾਨ ਪੰਜਾਬ ਦੀ ਜਨਤਾ ਨੂੰ ਹੋਣਾ, ਅਸੀਂ ਤਾਂ ਉਹ ਜਨਤਾ ਦੇ ਸਾਹਮਣੇ ਲੈ ਕੇ ਆ ਰਹੇ ਹਾਂ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਕਮੇਟੀ 'ਚ ਸਾਡੇ ਨਲਾਇਕ ਮੰਤਰੀ ਤੇ ਉਹਨਾਂ ਦੇ ਅਫਸਰ ਆਪਣੀ ਪ੍ਰੈਜੈਂਟੇਸ਼ਨ ਸਹੀ ਨਹੀਂ ਕਰ ਪਾਏ। ਜਿਹੜੀ ਸਾਨੂੰ ਜ਼ਰੂਰਤ ਸੀ, ਸਾਨੂੰ ਉਹ ਅਲਾਟਮੈਂਟ ਨਹੀਂ ਹੋਈ। ਸੋ ਇਹਨਾਂ ਦੀ ਨਲਾਇਕੀ ਹੈ, ਇਹਨਾਂ ਦੀ ਪ੍ਰੋਪਰ ਤਿਆਰੀ ਨਹੀਂ ਹੈ। ਇਹ ਜਿਸ ਤਰ੍ਹਾਂ ਪਹਿਲਾਂ ਸਟੇਜਾਂ ਚਲਾਉਂਦੇ ਸੀ, ਇਹਨਾਂ ਨੂੰ ਲੱਗਦਾ ਸਟੇਟ ਹੀ ਉੱਦਾਂ ਚੱਲਦੀ ਹੈ, ਜਿਹਦੇ ਕਰਕੇ ਪੰਜਾਬ ਦਾ ਨੁਕਸਾਨ ਹੋਇਆ। ਭਾਰਤੀ ਜਨਤਾ ਪਾਰਟੀ ਪਹਿਲਾਂ ਵੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਸੀ, ਹੁਣ ਵੀ ਪੰਜਾਬ ਦੇ ਹੱਕਾਂ ਵਾਸਤੇ ਲੜ ਰਹੀ ਹੈ। ਤੋ ਜਿਹੜਾ ਪੰਜਾਬ ਨੂੰ ਪਾਣੀ ਘੱਟ ਮਿਲਿਆ, ਅਸੀਂ ਉਹਦੇ ਵੱਧ ਪਾਣੀ ਦੀ ਮੰਗ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ, ਇਹਨਾਂ ਦੀ ਨਲਾਇਕੀ ਨੂੰ ਉਜਾਗਰ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਦਾ ਆਰੋਪ ਹੈ ਵੀ BJP ਵਾਲੇ ਹਰਿਆਣਾ ਨੂੰ ਪਾਣੀ ਦੇਣੇ ਚਾਹੁੰਦੇ ਆ ਤੇ ਇੱਥੇ ਜਾਣਬੁੱਝ ਕੇ ਡਰਾਮੇਬਾਜ਼ੀ ਕਰ ਰਹੇ।
ਤੇ ਆਰੋਪ ਤਾਂ ਤੁਸੀਂ ਜੋ ਮਰਜ਼ੀ ਲਾਈ ਜਾਓ, ਜਦ ਤੁਸੀਂ ਆਪਣੀ ਜ਼ਰੂਰਤ ਉੱਥੇ ਦਿਖਾ ਨਹੀਂ ਪਾਏ, ਜਦ ਤੁਸੀਂ ਉੱਥੇ ਹੋਮਵਰਕ ਘਰੋਂ ਕਰਕੇ ਨਹੀਂ ਗਏ, ਜਦ ਤੁਸੀਂ ਦੱਸ ਨਹੀਂ ਪਾਏ ਵੀ ਸਾਨੂੰ ਕਿੰਨੀ ਸਿੰਚਾਈ ਦੀ ਲੋੜ ਹੈ, ਤਾਂ ਉਹੋ ਜਿਹੀ ਅਲਾਟਮੈਂਟ ਹੋ ਗਈ, ਤਾਂ ਨਲਾਇਕੀ ਇਹਨਾਂ ਦੀ ਹੈ ਨਾ। ਪੇਪਰਾਂ ਦੀ ਤਿਆਰੀ ਤਾਂ ਕਰਕੇ ਜਾਓਗੇ। ਸੋ ਇਹਨਾਂ ਨੇ ਸਟੇਟ ਨੂੰ ਵੀ ਸਟੇਜ ਵਾਂਗੂ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਸਾਨੂੰ ਨੁਕਸਾਨ ਹੋਇਆ।
ਅੱਜ ਕੀ ਮੋਟਿਵ ਹੈ ਇੱਥੇ ਤੁਸੀਂ ਸਾਰੇ ਇਕੱਠੇ ਹੋਏ ਹੋ, ਪੁਤਲਾ ਫੂਕਿਆ ਹੈ ਪੰਜਾਬ ਸਰਕਾਰ?
ਜਨਤਾ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਵੀ ਸਾਡੇ ਜਿਹੜੇ ਅਸੀਂ 92 ਐਮਐਲਏ ਚੁਣ ਕੇ ਭੇਜੇ ਆ, ਕਿੰਨੇ ਨਲਾਇਕ ਚੁਣਤੇ ਕਿ ਜਿਨ੍ਹਾਂ ਨੇ ਜਿਹੜਾ ਅੱਜ ਤੱਕ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, BJP ਅਕਾਲੀ ਦਲ ਸਾਂਝੀ ਸਾਂਝੀ ਸਰਕਾਰ ਰਹੀ, ਲੇਕਿਨ ਜਿਹੜੇ ਚੀਜ਼ਾਂ ਨੂੰ ਅਸੀਂ ਬਚਾ ਕੇ ਰੱਖੀ ਗਏ ਅੱਜ ਤੱਕ, ਇਹਨਾਂ ਦੀ ਨਲਾਇਕੀ ਕਰਕੇ ਅੱਜ ਸਾਡਾ ਨੁਕਸਾਨ ਹੋਇਆ।
ਸਾਡੇ ਨਾਲ ਰਜੇਸ਼ ਗੁਪਤਾ ਜਾਂ BJP trade cell ਦੇ ਪ੍ਰਧਾਨ, ਉਹ ਵੀ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਸਰ, ਕੀ ਅੱਜ ਦਾ ਜਿਹੜਾ ਮਾਹੌਲ ਬਣਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਮਾਹੌਲ ਜਿਹੜਾ ਹੈਗਾ, ਭਗਵੰਤ ਮਾਨ ਸਰਕਾਰ ਦੀ ਜੋ ਗਲਤ ਤਿਆਰੀ ਸੀ, ਜਿਹੜੀ ਇਹਨਾਂ ਕੋਰਟ ਦੇ ਵਿੱਚ ਨਹੀਂ ਪੇਸ਼ ਕਰ ਸਕੇ, ਆਪਣੀਆਂ ਦਲੀਲਾਂ ਨਹੀਂ ਦੇ ਸਕੇ, ਜਿਹਦੇ ਕਰਕੇ ਸਾਡੇ ਪੰਜਾਬ ਦੇ ਪਾਣੀ ਦਾ ਨੁਕਸਾਨ ਹੋ ਰਿਹਾ। ਔਰ ਮੈਨੂੰ ਲੱਗਦਾ ਕਿ ਇਹਨਾਂ ਨੂੰ ਅੱਛੀ ਤਰ੍ਹਾਂ ਤਿਆਰੀ ਕਰਕੇ ਆਪਣਾ ਪੱਖ ਰੱਖਣਾ ਚਾਹੀਦਾ ਸੀ ਕੋਰਟ ਦੇ ਵਿੱਚ, ਜੋ ਨਾ ਰੱਖਣ ਕਰਕੇ ਸਾਡੇ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਪਿਆ। ਲੇਕਿਨ ਹਜੇ ਵੀ ਕੁਝ ਨਹੀਂ ਵਿਗੜਿਆ, ਹਜੇ ਵੀ ਇਹ ਕੋਰਟ ਦੇ ਵਿੱਚ ਆਪਣਾ ਪੱਖ ਚੰਗੀ ਤਰ੍ਹਾਂ ਰੱਖਣ ਤਾਂ ਕਿ ਹੋ ਸਕਦਾ ਇਹ ਡਿਸੀਜਨ ਨੂੰ ਚੇਂਜ ਕੀਤਾ ਜਾ ਸਕਦਾ ਹੋਵੇ। ਬਾਕੀ ਅੱਜ ਜੋ ਭਗਵੰਤ ਮਾਨ ਨੂੰ ਜਗਾਉਣ ਦੇ ਵਾਸਤੇ, ਇਹ ਸਰਕਾਰ ਨੂੰ ਜਗਾਉਣ ਦੇ ਵਾਸਤੇ, 92 ਐਮਐਲਏ ਨੂੰ ਜਗਾਉਣ ਦੇ ਵਾਸਤੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਅਸੀਂ ਫੂਕਿਆ ਕਿ ਤਾਂ ਜੋ ਸੁੱਤੀ ਹੋਈ ਨੀਂਦ ਤੋਂ ਜਾਗੇ ਔਰ ਜਾ ਕੇ ਲੋਕਾਂ ਦੇ ਹੱਕ ਦੇ ਵਿੱਚ ਕੁਝ ਕੰਮ ਕਰ ਸਕੇ।
ਇਹ ਗੁਰਮੀਤ ਜੀ,
ਸਾਡੇ ਨਾਲ BJP ਦੇ ਸੀਨੀਅਰ ਆਗੂ ਸੁਖਮਿੰਦਰਪਾਲ ਗਰੇਵਾਲ ਜੀ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਕੀ ਮੁੱਦਾ ਹੈਗਾ ਵਾ, ਕਿਉਂ ਇੰਨਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਸਰ, ਕੀ ਇਹ ਲੱਗਦਾ ਵਾ ਕਿ ਕੀ ਪ੍ਰੋਟੈਸਟ ਕਿਉਂ ਕੀਤਾ ਜਾ ਰਿਹਾ?
ਪਹਿਲੀ ਪਹਿਲੀ ਤਾਂ ਗੱਲ ਇਹ ਆ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਨਾਲ ਖੜੀ ਆ। ਅਸੀਂ ਬਿਲਕੁਲ ਵੀ ਪੰਜਾਬ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ। ਦੂਜੀ ਗੱਲ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਹ ਮੁੱਖ ਮੰਤਰੀ ਨਹੀਂ, ਝੂਠ ਤੇ ਡਰਾਮੇ ਦੀ ਫੈਕਟਰੀ ਬਣ ਚੁੱਕਿਆ। ਉਹਨਾਂ ਨੇ ਪੰਜਾਬ ਦੇ ਪਾਣੀਆਂ ਦਾ ਪੱਖ ਸਹੀ ਰੂਪ 'ਚ ਨਹੀਂ ਰੱਖਿਆ। ਜੋ ਪਾਣੀ ਵਰਗੇ ਅਹਿਮ ਮੁੱਦੇ ਉਹ ਸਹੀ ਨਹੀਂ ਰੱਖ ਸਕੇ ਤੇ ਪੰਜਾਬ ਦੇ ਹੱਕਾਂ ਦੀ ਰਾਖੀ ਵੀ ਉਹ ਬਿਲਕੁਲ ਨਹੀਂ ਕਰ ਸਕਦੇ। ਔਰ ਰਹੀ ਗੱਲ, ਪੰਜਾਬ ਦੇ ਕਿਸਾਨਾਂ ਨੇ ਤਾਂ ਪਹਿਲਾਂ ਹੀ ਸਮਝ ਲਿਆ ਸੀ ਇਹਨੂੰ। ਉਹਨਾਂ ਨੇ ਕੇਂਦਰ ਨੂੰ ਕਿਹਾ ਸੀ ਵੀ 4 ਤਰੀਕ ਦੀ ਮੀਟਿੰਗ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵਿੱਚ ਨਾ ਬਿਠਾਇਆ ਜਾਵੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਗਾਹ ਕਰਨ ਲਈ ਅਸੀਂ ਇਕੱਠੇ ਹੋਏ ਹਾਂ। ਜਿੱਥੇ ਉਹਦਾ ਅਰਥੀ ਫੂਕ ਕੇ ਮੁਜ਼ਾਹਰਾ ਕਰ ਰਹੇ ਹਾਂ, ਉੱਥੇ ਇੱਕ ਸੁਨੇਹਾ ਦੇਣ ਲਈ ਵੀ ਇਕੱਠੇ ਹੋਏ ਹਾਂ ਵੀ ਪੰਜਾਬੀਓ, ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦੇ ਪਾਣੀਆਂ ਨਾਲ ਖੜੇ ਹਾਂ ਔਰ ਜਿਹੜਾ ਝੂਠ ਬੋਲ ਰਿਹਾ ਔਰ ਇਹਨੂੰ ਲੱਖ ਲਾਹਨਤ ਦਿੰਦੇ ਹੋਏ ਆਪਣੇ ਆਪਣੇ ਦਰਵਾਜ਼ਿਆਂ ਤੋਂ ਦੂਰ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਗੋਸ਼ਾ ਜੀ, ਕੱਲ ਆਮ ਆਦਮੀ ਪਾਰਟੀ ਨੇ BJP ਦਫ਼ਤਰ ਘੇਰਿਆ ਸੀਗਾ, ਅੱਜ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਆਏ ਹੋ, ਪੁਤਲਾ ਫੂਕਿਆ ਪੰਜਾਬ ਸਰਕਾਰ ਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਝਾੜੂ ਪਾਰਟੀ ਝੂਠ ਨੂੰ ਹਮੇਸ਼ਾ ਸੱਚ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਥੋੜੇ ਦਿਨ ਲਈ, ਇੱਕ ਦੋ ਦਿਨ ਲਈ ਤਾਂ ਝੂਠ ਚੱਲ ਜਾਂਦਾ, ਪਰ ਜ਼ਿਆਦਾ ਲੰਬਾ ਨਹੀਂ ਚੱਲਦਾ। ਝਾੜੂ ਪਾਰਟੀ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਝਾੜੂ ਮਾਰਨਾ ਚਾਹੀਦਾ। ਜਦੋਂ BBM ਦੀ ਮੀਟਿੰਗ ਸੀ, ਭਾਖੜਾ ਬਿਆਸ ਦੀ ਮੀਟਿੰਗ ਸੀਗੀ, ਉਸ ਮੀਟਿੰਗ 'ਚ ਸਰਕਾਰ ਨੇ ਆਪਣੇ ਨੁਮਾਇੰਦਗੇ ਭੇਜਣੇ ਹੁੰਦੇ ਆ, ਆਪਣੀ ਅਗਵਾਈ ਕਰਨੀ ਹੁੰਦੀ ਆ, ਆਪਣੇ ਹੱਕ ਮੰਗਣੇ ਹੁੰਦੇ ਆ। ਉੱਥੇ ਕਹਿਣਾ ਚਾਹੀਦਾ ਸਾਡਾ ਹੱਕ ਇੱਥੇ ਰੱਖ, ਪਰ ਉਸ ਹੱਕ ਲੈਣ ਦੇ ਵਿੱਚ ਫੇਲ ਹੋਏ ਆ। ਤੇ ਜਦੋਂ ਸਮੁੱਚੇ ਸੰਸਾਰ ਦੇ ਵਿੱਚ ਆਮ ਆਦਮੀ ਪਾਰਟੀ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੂੰ ਜਦੋਂ ਥੂ ਥੂ ਹੋਣ ਲੱਗ ਪਈ, ਤੇ ਉਦੋਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਠੀਕ ਹੈ ਇਹ ਨਹੀਂ ਕਰਨ ਦਿੰਦੇ। ਔਰ ਮੀਟਿੰਗ 'ਚ ਤੁਸੀਂ ਆਪ ਨਹੀਂ ਰਿਪਰੈਜ਼ੈਂਟੇਸ਼ਨ ਕੀਤੀ ਹੈ, ਅਗਵਾਈ ਕੀਤੀ ਕੋਈ ਨਹੀਂ ਹੈ, ਤੇ ਦੂਜੇ ਤੇ ਇਲਜ਼ਾਮ ਲਗਾਉਂਦੇ। ਕੱਲ ਸਾਡਾ ਦਫ਼ਤਰ ਘੇਰਨ ਦੀ ਕੋਸ਼ਿਸ਼ ਕੀਤੀ, ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪੁੱਛਣਾ ਚਾਹੁੰਦਾ ਅਰੋੜਾ ਸਾਹਿਬ, ਮੈਂ ਪੁੱਛਣਾ ਚਾਹੁੰਦਾ ਇੱਥੇ ਦੇ ਐਮਐਲਏ ਸਾਹਿਬ, ਸੀਐਮ ਸਾਹਿਬ, ਜਦੋਂ ਰੇਲਵੇ ਸਟੇਸ਼ਨ ਬਣ ਰਿਹਾ ਸੀ ਕੇਂਦਰ ਸਰਕਾਰ ਨੇ, ਤੇ ਅੱਜ ਤੁਸੀਂ ਉੱਥੇ ਝੂਠ ਬੋਲ ਕੇ ਮੋਹਰ ਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਏਅਰਪੋਰਟ ਬਣਨ ਲੱਗਾ ਸੀਗਾ ਤੇ ਤੁਸੀਂ ਉੱਥੇ ਮੋਹਰ ਲਾਉਣ ਦੀ ਕੋਸ਼ਿਸ਼ ਕੀਤੀ। ਜਿੰਨੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਆ, ਐਲੀਵੇਟਡ ਰੋਡ ਜਿਹਦੇ ਥੱਲੇ ਆਪਾਂ ਖੜੇ ਸ਼ਰਮਾ ਜੀ, ਇਹ ਵੀ ਕੇਂਦਰ ਸਰਕਾਰ ਦੀ ਦੇਣ ਹੈ। ਸਮਾਰਟ ਸਿਟੀ ਦੇ ਵਿੱਚ ਹਰ ਪੈਸਾ ਕੇਂਦਰ ਸਰਕਾਰ ਦਾ ਘਰ ਘਰ 'ਚ ਲੱਗ ਰਿਹਾ, ਪਰ ਇਹ ਆਪਣੀਆਂ ਮੋਹਰਾਂ ਲਾ ਕੇ ਝੂਠ ਬੋਲ ਕੇ ਰਾਜਨੀਤੀ ਕਰਨਾ ਚਾਹੁੰਦੇ। ਇਹ ਜ਼ਿਆਦਾ ਦੇਰ ਨਹੀਂ ਚੱਲਣੀ ਨਹੀਂ। ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦਾ ਸਪਸ਼ਟ ਸਟੈਂਡ ਹੈ। ਸਾਡੇ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਇੱਕ ਬੂੰਦ ਵੀ ਪਾਣੀ ਦੀ ਬਾਹਰ ਨਹੀਂ ਜਾਣ ਦਿੱਤੀ ਜਾਊਗੀ। ਅਸੀਂ ਅਗਵਾਈ ਕਰਾਂਗੇ। ਸਾਡਾ ਪਹਿਲਾ ਫਰਜ਼, ਅਸੀਂ ਪੰਜਾਬੀ ਹਾਂ, ਪੰਜਾਬ ਦੇ ਕੁੱਖੋਂ ਜੰਮੇ ਆ ਤੇ ਅਸੀਂ ਪੰਜਾਬ ਦੀ ਅਗਵਾਈ ਕਰਨੀ ਸਾਡਾ ਫਰਜ਼ ਬਣਦਾ ਤੇ ਅਸੀਂ ਕਰਾਂਗੇ।
ਹਰਿਆਣਾ ਦੇ ਵਿੱਚ ਵੀ BJP ਦੀ ਸਰਕਾਰ ਉੱਥੇ ਖੁਸ਼ ਹੈ, ਕਿਉਂਕਿ ਉਹ ਕਹਿ ਰਹੇ ਆ ਵੀ ਅਸੀਂ ਪਾਣੀ ਲੈ ਕੇ ਦਿਖਾਵਾਂਗੇ। ਆਪਾਂ BJP ਵਾਲੀ ਕਹਿ ਰਹੇ ਆ ਵੀ ਅਸੀਂ ਪਾਣੀ ਨਹੀਂ ਦੇਣਾ।
ਉਹ ਹਰਿਆਣੇ ਦੇ ਪੁੱਤ ਹਰਿਆਣੇ ਦਾ ਦੇਖਣ, ਪੰਜਾਬ ਦੇ ਪੁੱਤ ਪੰਜਾਬ ਦਾ ਦੇਖਣਗੇ। ਅਸੀਂ ਅਗਵਾਈ ਕਿਹਨੇ ਕਰਨੀ ਸੀ? ਅੱਜ ਸੱਤਾ ਦੀ ਚਾਬੀ ਕਿਹਦੇ ਕੋਲ ਹੈ? ਅੱਜ ਡਰਾਈਵਰ ਕਿਹਨੂੰ ਬਣਾਇਆ ਹੋਇਆ? ਅਸੀਂ ਆਪਣੀ ਬੱਸ ਦਾ ਡਰਾਈਵਰ ਭਗਵੰਤ ਮਾਨ ਨੂੰ ਬਣਾਇਆ, ਜਿਹੜਾ ਸ਼ਰਾਬੀ ਬੰਦਾ ਆ। ਰਾਤ ਨੂੰ ਕੁਝ ਹੋਰ ਹੁੰਦਾ, ਸਵੇਰੇ ਕੁਝ ਹੋਰ ਹੁੰਦਾ। ਹਰ ਝੂਠ ਬੋਲਦਾ। ਕਦੀ ਕਹਿੰਦਾ ਮੈਂ ਗਨਮੈਨ ਨਹੀਂ ਲਊਂਗਾ, ਕਦੀ ਕਹਿੰਦਾ ਮੈਂ ਆਪਣਾ ਕੋਠੀਆਂ ਨਹੀਂ ਲਊਂਗਾ, ਕਦੀ ਸ਼ੀਸ਼ ਮਹਿਲ ਬਣ ਗਏ ਸ਼ਰਮਾ ਜੀ, ਸ਼ੀਸ਼ ਮਹਿਲ ਬਣ ਗਏ। ਇਹ ਸਾਰਾ ਝੂਠ ਦਾ ਪਲੰਦਾ ਆ। ਮੈਂ ਫਿਰ ਕਹਿ ਰਿਹਾ, ਸਾਡਾ ਸਪਸ਼ਟ ਸਟੈਂਡ ਆ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਕਿ ਅਸੀਂ ਪਾਣੀ ਨਹੀਂ ਜਾਣ ਦੇਵਾਂਗੇ, ਪਰ ਸਾਡੀ ਅਗਵਾਈ ਕਰਨੀ ਕਿਹਨੇ ਹੈ? ਭਗਵੰਤ ਮਾਨ ਨੇ। ਜਦੋਂ ਭਗਵੰਤ ਮਾਨ ਅਗਵਾਈ 'ਚ ਫੇਲ ਹੋ ਜਾਵੇ ਤੇ ਭਗਵੰਤ ਮਾਨ ਚਾਹੀਦਾ ਕੁਰਸੀ ਛੱਡ ਦੇ, ਅਸੀਂ ਆਪੇ ਕਰਕੇ ਦਿਖਾ ਦਾਂਗੇ।
ਮੇਰਾ ਸਵਾਲ ਇਹ ਹੈ ਵੀ ਇਹ ਲੱਗਦਾ ਨਹੀਂਗਾ ਵੀ ਪਾਣੀ ਦੇ ਮੁੱਦੇ ਉੱਤੇ ਹਰਿਆਣਾ ਤੇ ਪੰਜਾਬ ਆਹਮੋ ਸਾਹਮਣੇ ਹੋ ਜਾਣਗੇ BJP ਦੇ?
ਕਦੀ ਆਹਮੋ ਸਾਹਮਣੇ ਨਹੀਂ ਹੁੰਦੇ। ਇਹ ਦੋ ਭਰਾਵਾਂ ਨੂੰ ਲੜਾਉਣਾ ਚਾਹੁੰਦੇ ਤੇ ਭਗਵੰਤ ਮਾਨ ਲੜਾਉਣ ਦੇ ਵਿੱਚ ਚੱਲ ਰਿਹਾ। ਅਸੀਂ ਲੜਨ ਨਹੀਂ ਦਿਆਂਗੇ, ਅਸੀਂ ਸ਼ਾਂਤੀ ਨਾਲ ਹੱਲ ਕੱਢਾਂਗੇ। ਜਿਹੜਾ ਸਾਡਾ ਪਾਣੀ ਸਾਡਾ ਹੱਕ ਬਣਦਾ, ਅਸੀਂ ਲਵਾਂਗੇ।
ਤੇ ਕੱਲ ਆਮ ਆਦਮੀ ਪਾਰਟੀ ਵੱਲੋਂ BJP ਦਾ ਦਫ਼ਤਰ ਘੇਰਿਆ ਗਿਆ ਸੀਗਾ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ, ਰਵਨੀਤ ਬਿੱਟੂ ਦਾ ਜਿਹੜਾ ਪੁਤਲਾ ਫੂਕਿਆ ਗਿਆ ਸੀਗਾ ਤੇ ਅੱਜ ਡੀਸੀ ਦਫ਼ਤਰ ਦੇ ਬਾਹਰ BJP ਦੇ ਵਰਕਰਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਆ। ਤੇ ਹੁਣ ਪਾਣੀਆਂ ਦੇ ਮੁੱਦੇ ਜਿਹੜੇ ਭਖਦੇ ਜਾ ਰਹੇ ਨੇ ਤੇ ਹੁਣ ਪਾਣੀਆਂ ਦਾ ਕੀ ਇਹਦਾ ਹੱਲ ਨਿਕਲਦਾ ਆ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana.